ਬੋਲ ਵੇ ਯੋਗ ਰਾਜਾ, ਕੀ ਲਾਏਗਾ ਕੇਲਿਆਂ ਦਾ?
ਓਏ ਕੇਲੇ ਤੈਨੂੰ ਬਹੁਤ ਮਹਿੰਗੇ ਪੈਣਗੇ ਗੁਲਾਬੋ।
ਨਾਲੇ ਇਹ ਦੱਸ ਵੇ, ਲਫਾਫੇ ਵਿੱਚ ਕੇਲੇ ਤੂੰ ਪਾਏਗਾ ਕਿ ਮੈਂ ਆਪ ਪਾ ਲਵਾਂ? ਵੇ ਇਹ ਦੋ ਰੁਪਏ ਦਰਜਨ ਵਾਲੇ ਕੇਲੇ ਮੈਨੂੰ ਕੀ ਮਹਿੰਗੇ ਪੈਣਗੇ?
ਓਏ ਅਸੀਂ ਤੇ ਕੇਲੇ ਦੇ ਉੱਤੇ ਮੱਖੀ ਨਹੀਂ ਬਹਿਣ ਦਿੰਦੇ, ਤੇ ਤੂੰ ਇਹਨਾਂ ਨੂੰ ਦੋ ਰੁਪਈਏ ਦਰਜਨ ਵਾਲੇ ਦੱਸਦੀ ਏ। ਅੱਜ ਸ਼ੇਰੂ ਸੱਪ ਦੀ ਰੇੜੀ ਤੋਂ ਕੇਲੇ ਲੈਣੇ ਸੀ ਤਾਂ ਅੱਠ ਦਸ ਰੁਪਈਏ ਤੇ ਲੈ ਕੇ ਆਉਂਦੀ, ਤਾਂ ਕਿ ਮੈਂ ਉਹਨਾਂ ਨੂੰ ਗਿਣਦਾ ਨਾ ਥੱਕਦਾ ਤੇ ਤੂੰ ਕੇਲੇ ਖਾਂਦੀ ਨਾ ਥੱਕਦੀ।
ਵੇ ਇਹਨਾਂ ਗਲਿਆਂ ਸੜਿਆਂ ਕੇਲਿਆਂ ਦਾ ਮੈਂ ਤੈਨੂੰ ਹੋਰ ਕੀ ਦੇ ਦਿਆਂ?
ਐਵੇਂ ਬੱਕ ਬੱਕ ਨਾ ਕਰੀ ਜਾ ਬੁੱਢੜੀਏ। ਇਹ ਜੰਗ ਸਿੰਘ ਦੀ ਰੇੜੀ ਦੇ ਕੇਲੇ ਨੇ, ਗਲ ਵੀ ਸਕਦੇ ਨੇ, ਸੜ ਵੀ ਸਕਦੇ ਨੇ, ਪਰ ਇਹਨਾਂ ਦਾ ਰੇਟ ਨਹੀਂ ਉਹ ਕੱਟ ਸਕਦਾ।